ਕ੍ਰਾਂਤੀਕਾਰੀ ਕਦਮ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ ਹੈਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੁੱਕਿਆ ਗਿਆ। ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੋਊਗਾ। ਵੱਡੇ ਵੱਡੇ ਹਸਪੀਟਲ ਜਿਨ੍ਹਾਂ 'ਚ ਭਾਰੀ ਬਿੱਲ ਆਉਂਦੇ ਸੀ, ਉਹਨਾਂ ਦੇ ਅੰਦਰ ਸਾਰਿਆਂ ਨੂੰ ਅਸੀਂ ਪੈਨਲ ਤੇ ਲਿਆ ਗਾ। ਸੋ ਸਾਰਿਆਂ ਦੇ ਨਾਲ ਜਿਹੜੇ ਨੇ ਸਾਡੇ ਇਕਰਾਰਨਾਮੇ ਹੋ ਚੁੱਕੇ ਨੇਗੇ। ਸੋ ਹੁਣ ਪੰਜਾਬ ਦੇ ਹਰ ਇੱਕ ਨਾਗਰਿਕ ਦਾ ਇਲਾਜ ਕਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆ, ਆਮ ਆਦਮੀ ਪਾਰਟੀ ਦੀ। ਇਹਦੇ 'ਚ ਕੋਈ ਪੈਸਾ ਨਹੀਂ, ਬਗੈਰ ਪੈਸੇ ਤੋਂ, ਬਗੈਰ ਕਿਸੇ ਉਹਦੇ ਤੋਂ ਅਸੀਂ ਕਾਰਡ, ਮੁਫਤ ਕਾਰਡ ਬਣਾ ਕੇ, ਜਿੱਥੇ ਅਸੀਂ ਮੁਫਤ ਦਸ ਲੱਖ ਦਾ ਇਲਾਜ ਕਰਾ ਰਹੇ ਹਾਂਗੇ ਤਾਂ ਉੱਥੇ ਅਸੀਂ ਪੰਜਾਹ ਰੁਪਏ ਦਾ, ਦਸ ਰੁਪਏ ਦਾ ਕਾਰਡ ਦੇ ਪੈਸੇ ਥੋੜ੍ਹੀ ਲਵਾਂਗੇ।
ਤੇ harpal cheema ਜੀ ਸਾਡੇ ਨੇ ਵਿੱਤ ਮੰਤਰੀ। ਸਰ, ਅੱਜ ਸਭ ਤੋਂ ਵੱਡੀ ਯੋਜਨਾ ਜਿਹੜੀ ਹੈ ਸਿਹਤ ਬੀਮਾ ਯੋਜਨਾ ਲਾਗੂ ਕਰਨ ਜਾ ਰਹੇ ਹੋ, ਕੀ ਕੁਝ ਕਹਿਣਾ ਚਾਹੋਗੇ ਪਹਿਲਾਂ ਤਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ ਕਿ ਕੋਈ ਵੀ ਵਿਅਕਤੀ ਪੰਜਾਬ ਦਾ ਬਿਮਾਰ ਨਾ ਹੋਵੇ, ਪਰ ਲੇਕਿਨ ਜੇਕਰ ਕੋਈ ਬਿਮਾਰ ਹੁੰਦਾ ਗਾ ਤਾਂ ਉਹਦਾ ਇਲਾਜ ਕਰਾਉਣ ਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਅੱਗੇ ਆਈ ਹੈਗੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਜਿਹੜੀ ਅੱਗੇ ਆਈ ਆ। ਸਾਡੀ ਪਾਰਟੀ ਦਾ ਸਭ ਤੋਂ ਵੱਡੀ ਜਿਹੜੀ ਆ ਸਿਧਾਂਤ ਇਹੀ ਆ ਕਿ ਸਭ ਦਾ ਸਮਾਨਾਂਤਰ ਵਿਕਾਸ, ਸਭ ਨੂੰ ਬਰਾਬਰ ਦੇ ਮੌਕੇ। ਸੋ ਉਸੇ ਦੇ ਤਹਿਤ ਅਸੀਂ ਸਭ ਦਾ ਇਲਾਜ ਕਰਵਾ ਰਹੇ ਹਾਂ ਔਰ ਸਾਰਿਆਂ ਨੂੰ ਅੱਛੇ ਪੜ੍ਹਾਈ ਦੇ ਮੌਕੇ ਦੇ ਰਹੇ ਹਾਂ। ਸੋ ਅੱਜ ਮੈਂ ਸਮਝਦਾ ਸਿਹਤ ਦੇ ਖੇਤਰ ਦੇ ਅੰਦਰ ਵੱਡਾ ਇੱਕ ਕ੍ਰਾਂਤੀਕਾਰੀ ਕਦਮ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ ਹੈਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੁੱਕਿਆ ਗਿਆ। ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੋਊਗਾ। ਵੱਡੇ ਵੱਡੇ ਹਸਪੀਟਲ ਜਿਨ੍ਹਾਂ 'ਚ ਭਾਰੀ ਬਿੱਲ ਆਉਂਦੇ ਸੀ, ਉਹਨਾਂ ਦੇ ਅੰਦਰ ਸਾਰਿਆਂ ਨੂੰ ਅਸੀਂ ਪੈਨਲ ਤੇ ਲਿਆ ਗਾ। ਸੋ ਸਾਰਿਆਂ ਦੇ ਨਾਲ ਜਿਹੜੇ ਨੇ ਸਾਡੇ ਇਕਰਾਰਨਾਮੇ ਹੋ ਚੁੱਕੇ ਨੇਗੇ। ਸੋ ਹੁਣ ਪੰਜਾਬ ਦੇ ਹਰ ਇੱਕ ਨਾਗਰਿਕ ਦਾ ਇਲਾਜ ਕਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆ, ਆਮ ਆਦਮੀ ਪਾਰਟੀ ਦੀ ਆ।
ਸੋਚ ਬਹੁਤ ਵੱਡੀ ਹੈਗੀ ਹੈ, ਕਿੰਨਾ ਕੁ ਬਜਟ ਇਹਦੇ ਲਈ ਰੱਖਿਆ ਗਿਆ ਹੈ ਕਿ ਔਰ ਕੀ ਕੁਝ ਜਿਹੜਾ ਹੈਗਾ ਤਿਆਰੀ ਰੱਖੀ ਗਈ ਹੈ?
ਸਾਰੀਆਂ ਤਿਆਰੀਆਂ ਮੁਕੰਮਲ ਕਰ ਰਹੀਆਂ ਨੇਗੀਆਂ, ਬਜਟ ਵੀ ਰੱਖ ਲਿਆ, ਪੈਸਿਆਂ ਦਾ ਪ੍ਰਬੰਧ ਵੀ ਕਰ ਲਿਆ ਔਰ ਸਾਰਾ ਕੁਝ ਅਸੀਂ ਪਹਿਲਾਂ ਪ੍ਰਬੰਧ ਕਰਕੇ ਫੇਰ ਹੀ ਲਾਂਚ ਕਰਦੇ ਹਾਂ। ਜਦੋਂ ਤਿੰਨ ਸੌ ਯੂਨਿਟ ਅਸੀਂ ਮੁਫਤ ਦੇਣ ਦਾ ਇਲਾਜ, ਮੁਫਤ ਬਿਜਲੀ ਦੇਣ ਦਾ ਫੈਸਲਾ ਕੀਤਾ ਸੀ, ਉਸ ਸਮੇਂ ਬਹੁਤ ਸਾਰੇ ਕੁਐਸਚਨ ਉੱਠੇ ਸੀ। ਅੱਜ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਤਾਂ ਹੁਣ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਜੇਕਰ ਕੋਈ ਬਿਮਾਰ ਹੁੰਦਾ ਹੈਗਾ ਤਾਂ ਉਹਦਾ ਹੰਡਰਡ ਪਰਸੈਂਟ ਦਸ ਲੱਖ ਰੁਪਏ ਤੱਕ ਦਾ ਜਿਹੜਾ ਹੰਡਰਡ ਪਰਸੈਂਟ ਇਲਾਜ ਆ ਉਹ ਪੰਜਾਬ ਸਰਕਾਰ ਕਰੂ।
ਕਾਰਡ ਬਣਾਉਣ ਦੀ ਸ਼ੁਰੂਆਤ ਹੋ ਗਈ ਕਿ ਹੋ ਰਹੀ ਹੈ?
ਅੱਜ ਤੋਂ ਕਾਰਡ ਬਣਾਉਣ ਦੀ ਜਿਹੜੀ ਸ਼ੁਰੂਆਤ ਆ ਉਹ ਹੋ ਚੁੱਕੀ ਆ ਆਲਰੇਡੀ, ਪਹਿਲਾਂ ਕਈ ਜਗ੍ਹਾ ਤੇ ਬਣ ਚੁੱਕੇ ਨੇਗੇ। ਉਸ ਅੱਜ ਤੋਂ ਉਹਦੀ ਉਪਚਾਰਕ ਯੋਜਨਾ ਜਿਹੜੀ ਆ ਉਹ ਲਾਗੂ ਹੋ ਰਹੀ ਹੈ।
ਕਈ ਮੌਕੇ ਇਹਦੇ 'ਚ ਮੌਕਾ ਤਲਾਸ਼ਦੇ ਨੇ, ਜਿਸ ਤਰ੍ਹਾਂ ਦੋ ਲੋਕਾਂ ਦੇ ਉੱਤੇ ਕਾਰਵਾਈ ਹੋਈ ਜਿਹੜੇ ਪੈਸੇ ਲੈ ਰਹੇ ਸੀਗੇ, ਉਹ ਉਹਨਾਂ ਨੂੰ ਕਿਵੇਂ ਦੇਖ ਉਧਰ ਉਹਨਾਂ ਤੇ ਵੀ ਨਜ਼ਰ?
ਦੇਖੋ, ਜੇਕਰ ਜੇਕਰ ਕੋਈ ਵਿਅਕਤੀ ਲੋਕਾਂ ਤੋਂ ਪੈਸੇ ਲੈ ਕੇ ਜਾਲੀ ਫਰਜ਼ੀ ਕਾਰਡ ਬਣਾਊਗਾ ਜਾਂ ਧੋਖਾਧੜੀ ਕਰੂਗਾ ਜਾਂ ਪੈਸੇ ਲਊਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਅਸੀਂ ਕਹਿੰਦੇ ਹਾਂ ਕਿ ਇਹਦੇ 'ਚ ਕੋਈ ਪੈਸਾ ਨਹੀਂ, ਬਗੈਰ ਪੈਸੇ ਤੋਂ, ਬਗੈਰ ਕਿਸੇ ਉਹਦੇ ਤੋਂ ਅਸੀਂ ਕਾਰਡ, ਮੁਫਤ ਕਾਰਡ ਬਣਾ ਕੇ, ਜਿੱਥੇ ਅਸੀਂ ਮੁਫਤ ਦਸ ਲੱਖ ਦਾ ਇਲਾਜ ਕਰਾ ਰਹੇ ਹਾਂਗੇ ਤਾਂ ਉੱਥੇ ਅਸੀਂ ਪੰਜਾਹ ਰੁਪਏ ਦਾ, ਦਸ ਰੁਪਏ ਦਾ ਕਾਰਡ ਦੇ ਪੈਸੇ ਥੋੜ੍ਹੀ ਲਵਾਂਗੇ। ਤਾਂ ਜਿਹੜਾ ਵੀ ਕੋਈ ਚੀਟਿੰਗ ਕਰਨ ਦੀ ਕੋਸ਼ਿਸ਼ ਕਰੂਗਾ ਲੋਕਾਂ ਦੇ ਨਾਲ, ਉਹਦੇ ਖਿਲਾਫ ਸਖਤੀ ਨਾਲ ਨਿਪਟਿਆ ਜਾਊਗਾ।
ਬਿਲਕੁਲ, ਇਹ ਲੋਕਾਂ ਨਾਲ ਵੀ ਜਿਹੜਾ ਹੈ ਸਖਤੀ ਨਾਲ ਨਿਪਟਿਆ ਜਾਏਗਾ ਜਿਹੜੇ ਕਿ ਇਸ ਮੌਕੇ ਦੇ ਵਿੱਚ ਮੌਕਾ ਤਲਾਸ਼ਦੇ ਨੇ। ਫਿਲਹਾਲ ਅੱਜ ਜਿਹੜੀ ਹੈਗਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਅੱਜ ਜਿਹੜੇ ਨੇ ਉਹ ਕਾਰਡ ਜਿਹੜੇ ਕਿ ਬਣਨੇ ਨੇ ਉਹ ਵੀ ਸ਼ੁਰੂ ਹੋ ਗਏ ਨੇ। ਤਾਂ ਜਿਸ ਤਰ੍ਹਾਂ ਨਾਲ harpal cheema ਹੋਰਾਂ ਨੇ ਕਿਹਾ ਕਿ ਪਹਿਲਾਂ ਵੀ ਜਦੋਂ ਉਹਨਾਂ ਨੂੰ ਮੁਫਤ ਬਿਜਲੀ ਦਿੱਤੀ, ਉਸ ਵੇਲੇ ਵੀ ਬਹੁਤ ਸਾਰੇ ਸਵਾਲ ਚੁੱਕੇ ਸੀਗੇ, ਪਰ ਪੰਜਾਬ ਸਰਕਾਰ ਨੇ ਇਹਦੀਆਂ ਪੂਰੀਆਂ ਤਿਆਰੀਆਂ ਕਰ ਰਹੀਆਂ ਨੇ ਤੇ ਦਸ ਲੱਖ ਰੁਪਏ ਦਾ ਹਰ ਪਰਿਵਾਰ ਨੂੰ ਜਿਹੜਾ ਹੈ ਉਹ ਮੁਫਤ ਸਿਹਤ ਦਾ ਲਾਭ ਜਿਹੜਾ ਹੈਗਾ, ਇਲਾਜ ਦਾ ਲਾਭ ਉਹ ਮਿਲੇਗਾ।
ਮੈਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਬਿਮਾਰ ਨਾ ਹੋਵੇ,
Chardikla Time TV, ਮੈਂ ਨੀਲਕਮਲ, ਆਪਣੇ ਸਹਿਯੋਗੀ ਸਤੀਸ਼ ਕੁਮਾਰ ਸੀਕਰੀ ਨਾਲ, ਚੰਡੀਗੜ੍ਹ।